ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਦੇ ਮੌਕੇ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਨਸ਼ੀਲੇ ਪਦਾਰਥਾਂ ਦਾ ਨਿਪਟਾਰਾ ਕਰਨ ਦੇ ਲਈ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ। ਸੋ ਦੱਸ ਦਈਏ ਕਿ ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥਾਂ ਦਾ ਪਾਰਦਰਸ਼ੀ ਢੰਗ ਦੇ ਨਾਲ ਨਿਪਟਾਰਾ ਕੀਤਾ ਜਾਊਗਾ। ਸੋ ਤਿਰਾਸੀ ਕਿਲੋ ਹੈਰੋਇਨ, ਪੈਂਤੀ ਸੌ ਸਤਵੰਜਾ ਕਿਲੋ ਅਫੀਮ, ਸਾਢੇ ਚਾਰ ਲੱਖ ਦੇ ਕਰੀਬ ਗੋਲੀਆਂ ਕੈਪਸੂਲਾਂ ਦਾ ਮੌਕੇ ਦੇ ਉੱਤੇ ਹੀ ਨਿਪਟਾਰਾ ਕੀਤਾ ਗਿਆ। ਸੋ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮੁਹੱਲਾ ਅਤੇ ਪਿੰਡ ਪੱਧਰ ਦੇ ਉੱਤੇ ਪੁਆਇੰਟ ਆਫ ਸੇਲ ਦੇ ਉੱਤੇ ਨਸ਼ੀਲੇ ਪਦਾਰਥਾਂ ਦੀ ਸਪਲਾਈ ਨੂੰ ਕੰਟਰੋਲ ਕਰਨ ਦੇ ਲਈ ਸਾਡੀ ਰਣਨੀਤੀ ਨੂੰ ਤੇਜ਼ ਕਰਦੇ ਹੋਏ ਪੁਲਿਸ ਪੂਰੇ ਖੇਤਰ ਦੇ ਵਿੱਚ ਡਰੱਗ ਸਪਲਾਈ ਚੈਨ ਨੂੰ ਤੋੜਨ ਦੇ ਲਈ ਅਗਲੇ ਅਤੇ ਪਿਛਲੇ ਸਬੰਧਾਂ ਦਾ ਪਤਾ ਲਗਾ ਰਹੀ ਹੈ। ਸੋ ਉਹਨਾਂ ਦਾ ਕਹਿਣਾ ਕਿ ਆਓ ਰਲ ਕੇ ਅਡੋਲ ਸੰਕਲਪ ਦੇ ਨਾਲ ਨਸ਼ਿਆਂ ਵਿਰੁੱਧ ਲੜਨ ਦਾ ਪ੍ਰਣ ਕਰੀਏ। ਤੇ ਨਾਲ ਹੀ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਉਹ ਵੀ ਜਾਣਦੇ ਹਾਂ।
ਇਹ ਚਾਰ ਡਿਸਟ੍ਰਿਕਟਸ ਦੀਆਂ ਇੱਥੇ ਡਰੱਗ ਡਿਸਪੋਜ਼ ਕੀਤੀਆਂ ਜਾ ਰਹੀਆਂ। ਕਮਿਸ਼ਨਰੇਟ ਸ਼ਹਿਰ ਅੰਮ੍ਰਿਤਸਰ, ਸ਼ਹਿਰ ਸ਼ਹਿਰ ਅੰਮ੍ਰਿਤਸਰ, ਰੂਰਲ ਅੰਮ੍ਰਿਤਸਰ, ਬਟਾਲਾ और ਤਰਨਤਾਰਨ की चारों डिस्ट्रिक्ट की ਜਿਹੜੀ ड्रग्स है यहाँ पे वो डिस्पोज की जा रही है। आज एंटी ड्रग डे है, छब्बीस जून है। इसके मौके पे जो कलेक्टिवली हम डिस्पोजल कर रहे हैं, जो पिछले समय में हमेशा होती रहती है, लेकिन आज एक इस डे को याद करने के लिए, नशों को एक मैसेज देने के लिए भी drugs are not good for health, these are being destroyed, ਉਹ ਇਹ ਕੀਤਾ ਜਾ ਰਿਹਾ।
तो ਟੋਟਲ ਕਿਤਨੀ ਡਰੱਗਸ ਹੈ?
ਟੋਟਲ ਜਿਹੜੀਆਂ ਕਮਿਸ਼ਨਰੇਟ ਦੀਆਂ ਚੌਵੀ ਕਿਲੋ ਇੱਕ ਹੈਗੀ ਆ, ਪੰਜ ਕਿਲੋ ਇੱਕ ਆ, ਮੋਰ ਦੈਨ ਇੱਕ ਲੱਖ ਤੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ, ਸੇਮ ਜਿਹੜੀਆਂ ਅਲੱਗ-ਅਲੱਗ ਸਾਰੀਆਂ ਡਿਸਟ੍ਰਿਕਟ ਦੀਆਂ ਹੈਗੀਆਂ ਤੇ ਟੋਟੈਲਿਟੀ ਜਿਹੜੀ ਰਲਾ ਕੇ ਆ, it must be more than two quintal.
हाँ जी, ये ऑनरेबल सी एम साहब और ऑनरेबल डी जी पी साहब की हिदायतों के ऊपर सारे पंजाब में ही जितना भी ड्रग पकड़ी गई है पुलिस के द्वारा, उसके बाकायदा लीगल प्रोसीजर अडॉप्ट करने के बाद उसको आज डिस्ट्रॉय कर रहे हैं। तो अगर कल अकेले मैं अमृतसर रूरल की बात करूं तो मोर देन हंड्रेड के जी हेरोइन और इसके अलावा और कैप्सूल्स और दूसरी जो ड्रग्स हैं उनको हम आज डिस्ट्रॉय कर रहे हैं।
तो टोटल कितनी ड्रग्स है ये जो जला रहे हैं?
ये डिफरेंट कई तरह की, जैसे मेनली तो हेरोइन ही है, जैसे हंड्रेड के जी से ऊपर तो हेरोइन ही है। इसमें जो अकेले पंजाब पुलिस ने रिकवरी की है वो भी है, और जो अलॉन्ग विद हमने और सेंट्रल एजेंसी जैसे मेनली बी एस एफ के साथ रिकवरीज की है वो भी सारी।
आज एंटी ड्रग मैसेज क्या देना चाहेंगे यूथ को?
मैसेज यही यूथ को जी कि पंजाब सरकार और पंजाब पुलिस आ, हर कोशिश कर रही है कि पंजाब को हम ड्रग फ्री स्टेट करें और इसमें यूथ की और सारी पब्लिक की इन्वॉल्वमेंट की बहुत ज़्यादा ज़रूरत है। हमें हेल्प करें, हम इकट्ठे होकर इसके ऊपर काबू।
ਅੱਜ International Day Against Drug Abuse ਦੇ ਦਿਹਾੜੇ ਤੇ ਪੰਜਾਬ ਪੁਲਿਸ ਦਸ ਵੱਖਰੀ ਵੱਖਰੀ ਥਾਵਾਂ ਤੇ ਡਰੱਗ ਡਿਸਪੋਜ਼ਲ ਦੇ ਦੇ ਪ੍ਰੋਗਰਾਮ ਕਰ ਰਹੀ ਹੈ। ਤੋ ਇੱਕ ਪਾਰਦਰਸ਼ੀ ਤਰੀਕੇ ਨਾਲ ਜਿਹੜੇ ਸੀਜ਼ਡ ਡਰੱਗਸ ਹੈਗੇ, ਉਹਨਾਂ ਨੂੰ ਡਿਸਪੋਜ਼ ਕੀਤਾ ਜਾ ਰਿਹਾ ਹੈ। ਅੱਜ ਤਿਰਾਸੀ ਕਿਲੋ ਹੈਰੋਇਨ, ਤਿੰਨ ਹਜ਼ਾਰ ਪੰਜ ਸੌ ਸਤਵੰਜਾ ਕਿਲੋ ਅਫੀਮ ਅਤੇ ਸਾਢੇ ਚਾਰ ਲੱਖ ਕੈਪਸੂਲ ਤੇ ਗੋਲੀਆਂ ਡਿਸਪੋਜ਼ ਆਫ ਕੀਤੀ ਜਾਣਗੀ। ਅਮ, ਇਹ ਡਰੱਗਸ ਦੇ ਖਿਲਾਫ ਲੜਾਈ ਲੜਾਈ ਦੇ ਵਿੱਚ ਇੱਕ ਟਰਾਂਸਪੇਰੈਂਟ ਵਰਕਿੰਗ ਹੈਗੀ। ਅ, ਹਾਂ, ਪਿਛਲੇ ਦਿਨਾਂ 'ਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਹਾਈ ਲੈਵਲ ਰਿਵਿਊ ਮੀਟਿੰਗ ਕਰਕੇ ਜਿਹੜੀ ਡਰੱਗਸ ਦੇ ਅਗੇਂਸਟ ਜੰਗ ਚੱਲ ਰਹੀ ਹੈ, ਉਸ ਨੂੰ ਰਿਵਿਊ ਕੀਤਾ, ਸਮੀਖਿਆ ਕੀਤੀ ਤੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ, ਜਿਸ ਦੇ ਵਿੱਚ ਟੌਪ ਪ੍ਰਾਇੋਰਟੀ ਜਿਹੜੇ ਨਸ਼ੇ ਤਸਕਰਾਂ ਦੀ ਪ੍ਰਾਪਰਟੀਆਂ ਨੂੰ ਸੀਜ਼ ਕਰਨ ਨੂੰ ਦਿੱਤੀ ਗਈ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਦਾ ਪਤਾ ਪਤਾ ਲਗਾ ਕੇ ਡਰੱਗਸ ਦੇ ਸੋਰਸ ਤੱਕ ਪਹੁੰਚਿਆ ਜਾਊਗਾ ਤੇ ਅੱਗੇ ਜਿੱਥੋਂ ਤੱਕ ਇਹ ਡਰੱਗਸ ਪਹੁੰਚਣੇ ਸੀਗੇ, ਉਸ ਨੂੰ ਅਨਵੇਲ ਕੀਤਾ ਜਾਊਗਾ। ਤੇ ਸਭ ਤੋਂ ਇੰਪੋਰਟੈਂਟ ਮੁੱਖ ਮੰਤਰੀ ਜੀ ਦੇ ਨਿਰਦੇਸ਼ ਹੈਗੇ ਕਿ ਪਿੰਡਾਂ ਤੇ ਮੁਹੱਲਿਆਂ ਦੇ ਵਿੱਚ ਪੁਆਇੰਟਸ ਆਫ ਸੇਲ ਤੇ ਡਰੱਗਸ ਦੇ ਖਿਲਾਫ ਅੰਕੁਸ਼ ਲਾਇਆ ਜਾਵੇ, ਪ੍ਰਭਾਵੀ ਤਰੀਕੇ ਨਾਲ ਕਾਰਵਾਈ ਕੀਤੀ ਜਾਵੇ। ਤੋ ਇਸ ਲਈ ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਦੂਸਰੀ ਡਿਪਾਰਟਮੈਂਟਸ ਦੇ ਨਾਲ, ਬੀਐਸਐਫ ਅਤੇ ਸੈਂਟਰਲ ਏਜੰਸੀਜ਼ ਨਾਲ ਮਿਲ ਕੇ ਮਿਲ ਕੇ ਇੱਕ ਕੋਆਰਡੀਨੇਟਡ ਤਰੀਕੇ ਨਾਲ ਕੰਮ ਕਰ ਰਹੀ ਹੈ। ਅੱਜ ਦੇ ਦਿਨ ਅ, ਸਾਨੂੰ ਡਰੱਗਸ ਨੂੰ ਨਾ ਕਰਨੀ ਹੈ, ਸੇ ਨੋ ਟੂ ਡਰੱਗਸ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਕੱਠੇ ਹੋ ਕੇ ਇੱਕ ਜੋ ਜ਼ੋਰਦਾਰ ਐਫਰਟ ਕਰੋ ਤਾਂ ਕਿ